ਫਾਦਰ ਸਾਹਿਬ ਦੇ ਬਹੁਤ ਮਾੜੇ ਹਾਲਾਤ ਸੀ ਜੀ। ਡਾਕਟਰ ਸਾਹਿਬ ਨੇ ਜਵਾਬ ਦੇ ਦਿੱਤਾ ਸੀਗਾ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਸ਼ੂਗਰ ਅਟੈਕ ਦੀ ਵਜ੍ਹਾ ਨਾਲ ਵੀ ਇਹਨਾਂ ਦਾ ਅੱਖਾਂ ਦੀ ਜਿਹੜੀ ਪਿੱਛੋਂ ਨਸ ਹੈ ਵੀ ਉਹ ਬਲੌਕ ਹੋ ਚੁੱਕੀ ਹੈ। ਵੀ ਹਾਂਜੀ, ਉਹਦਾ ਜੋ ਬਲਾਈਂਡਨੈਸ ਆ ਗਏ ਸੀਗੇ ਫਾਦਰ ਸਾਹਿਬ। ਤੇ ਡੈਡੀ ਨੇ ਵੀਡੀਓ ਦੇਖੀ ਉਹ 20 ਮਿੰਟ ਦੀ, ਕਹਿੰਦੇ ਵੀ ਐਂ ਕਰਕੇ ਵੀ ਬੜਾ ਚਮਤਕਾਰ ਹੁੰਦਾ ਉੱਥੇ, ਇਹ ਉਹ। ਮੈਂ ਤੇ ਉਹ ਦੇਖਿਆ ਸਾਰਾ। ਫਾਦਰ ਸਾਹਿਬ ਕਹਿੰਦੇ, "ਯਾਰ ਪ੍ਰੇਮ, ਕਿਵੇਂ ਕਰੀਏ ਬੇਟੇ?" ਮੈਂ ਕਿਹਾ, "ਡੈਡੀ, ਇਸ ਤਰ੍ਹਾਂ ਹੈ ਵੀ ਉਹ ਬਾਕੀ ਡਾਕਟਰ ਨੇ ਤਾਂ ਜਵਾਬ ਦੇ ਹੀ ਦਿੱਤਾ ਆਪਾਂ ਨੂੰ, ਹੈ ਨਾ? ਤੂੰ ਕਿਉਂ ਨਾ ਆਪਾਂ ਟਰਾਈ ਕਰ ਲਈਏ?"
ਠੀਕ ਹੈ।
ਹਨਾ? ਤੇ ਉਹ ਕਰਕੇ ਅਸੀਂ ਕਰਕੇ ਮਨ ਕਰੜਾ ਤੇ ਆਪਣਾ ਆ ਗਏ ਇੱਥੇ। ਤੇ ਡਾਕਟਰ ਸਾਹਿਬ ਨੇ ਪੁੱਛਿਆ ਵੀ ਅੱਗੇ? ਕਹਿੰਦੇ ਅੱਗੇ ਕੁਛ ਨਹੀਂ।
ਓਕੇ।
ਫਿਰ ਡਾਕਟਰ ਸਾਹਿਬ ਕਹਿੰਦੇ ਵੀ ਦੱਸੋ ਬੇਟਾ ਕਿਵੇਂ ਕਰਨਾ। ਮੈਂ ਕਿਹਾ, "ਡਾਕਟਰ ਸਾਹਿਬ, ਦੇਖੋ ਹੁਣ ਜਿਵੇਂ ਤੁਹਾਨੂੰ ਠੀਕ ਲੱਗਦਾ," ਕਿਉਂਕਿ ਸਾਨੂੰ ਤਾਂ ਚਾਰੋਂ ਪਾਸੇ ਹਨੇਰਾ ਹੋ ਗਿਆ ਸਾਡਾ ਤਾਂ।
ਠੀਕ ਹੈ।
ਕਿਉਂਕਿ ਇੱਕੋ ਹੀ ਚਾਨਣ ਦਾ ਸੀਗਾ ਜਿੱਧਰ ਆਏ ਸੀ ਅਸੀਂ।
ਠੀਕ ਹੈ।
ਤੇ ਕਰਕੇ ਗੱਲ ਜਦੋਂ ਡਾਕਟਰ ਸਾਹਿਬ ਨੇ ਫਿਰ ਕਰਿਆ, ਕਹਿੰਦੇ, "ਚਲੋ ਬੈਠੋ, ਇਹਨਾਂ ਦਵਾਈ ਦੂਈ ਪਾਓ ਇਹਨਾਂ ਦੇ ਅੱਖਾਂ 'ਚ।" ਤੇ ਉਹ ਦਵਾਈ ਕਾਹਦੀ, ਜਦੋਂ ਅੰਮ੍ਰਿਤ ਪੈ ਗਿਆ ਫਾਦਰ ਸਾਹਿਬ ਦੀ ਅੱਖਾਂ 'ਚ। ਮਤਲਬ ਹਾਂਜੀ, ਫਾਦਰ ਸਾਹਿਬ ਦੇ ਪਾਈ ਦਵਾਈ, ਵਿਦਇਨ ਮਤਲਬ 10-20 ਮਿੰਟ ਦੇ ਬਾਅਦ ਹੀ ਫਾਦਰ ਸਾਹਿਬ ਨੂੰ ਜਦੋਂ ਦੁਬਾਰਾ ਕਿਹਾ ਵੀ ਕੁਝ ਇੰਪਰੂਵਮੈਂਟ, ਕਹਿੰਦੇ ਹਾਂ।